ਲੈ ਮੈਂ ਹੁਣ ਵੀਰੇ ਨੂੰ ਫੋਨ ਲਾ ਕੇ ਪੁੱਛਦੀ ਆਂ ਕਿ ਵੀਰੇ ਘਰੇ ਹੀ ਹੋਏਗਾ? ਮੈਂ ਆਉਣਾ ਸੀਗਾ ਮਿਲਣ, ਕਿ ਮੇਰਾ ਬਾਹਲਾ ਜੀ ਕਰੀ ਜਾਂਦਾ, ਪਰ ਕੀ ਮਾਂ ਬਿਨਾਂ ਤਾਂ ਜਮਾਂ ਹੀ ਨਹੀਂ ਪੇਕੇ ਚੰਗੇ ਲੱਗਦੇ ਗੇ। ਕਿ ਜਦੋਂ ਜਾਂਦੀ ਸੀ ਅੱਗੇ ਤਾਂ ਮਾਂ ਸਾਹਮਣੇ ਬੈਠੀ ਹੁੰਦੀ ਸੀ, ਭੱਜ ਕੇ ਮਿਲਦੀ ਸੀ, ਤੇ ਭਲਾ ਲੱਖ ਭਰਾ ਭਰਜਾਈ ਹੈਗੇ, ਮਾਂ ਤਾਂ ਮਾਂ ਹੀ ਹੁੰਦੀ ਹੈਗੀ। ਚੱਲ ਵੀਰੇ ਨੂੰ ਫੋਨ ਲਾਉਣੀ ਆ, ਕੀ ਕਹਿੰਦਾ ਵੀਰਾ। ਹੈਲੋ
ਹੈਲੋ।
ਵੀਰੇ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ? ਠੀਕ ਆ?
ਠੀਕ ਹੈ ਵੀਰੇ, ਹੋਰ ਤੁਸੀਂ ਠੀਕ ਹੋ?
ਹਾਂ ਵਧੀਆ, ਹੋਰ ਬਾਈ ਵਰਗੇ ਸਭ ਠੀਕ ਆ?
ਹਾਂ ਠੀਕ ਆ, ਹੋਰ ਦੱਸੋ ਭਾਬੀ ਹੋਰੇ ਕਿਵੇਂ ਆ?
ਸਭ ਵਧੀਆ ਬਸ।
ਤੇ ਵੀਰੇ ਮੈਂ ਬਠਿੰਡੇ ਆਉਣਾ ਸੀਗਾ, ਤੇ ਤੁਸੀਂ ਹੋਵੋਗੇ ਘਰੇ ਹੀ ਹੋਵੋਗੇ?
ਲੈ ਭੈਣੇ, ਤੂੰ ਤੇਰਾ ਆਪਦਾ ਘਰ ਹੈ, ਪੁੱਛਣ ਵਾਲੀ ਕੀ ਗੱਲ ਆ, ਕਦੋਂ ਮਰਜ਼ੀ ਆ।
ਉਹ ਤਾਂ ਵੀਰੇ ਮੈਨੂੰ ਪਤਾ ਗਾ, ਪਰ ਮੈਨੂੰ ਆਇਆ ਨਾ ਮਾਂ ਬਿਨਾਂ ਮੈਨੂੰ ਜਮਾਂ ਨੀ ਚੰਗਾ ਲੱਗਦਾ, ਘਰ ਸੁੰਨਾ ਸੁੰਨਾ ਜਿਹਾ ਲੱਗਦਾ। ਕਿ ਮੈਨੂੰ ਆਏ ਹੋਵੇ ਤੁਸੀਂ ਹੋਵੋ ਮੇਰੇ ਆਉਂਦੀ ਨੂੰ, ਤਾਂ ਮੇਰਾ ਮਨ ਜਿਹਾ ਐ ਹੋਵੇ ਕਿ ਮੇਰਾ ਭਰਾ ਮਿਲ ਗਿਆ ਮੈਨੂੰ ਘਰੇ।
ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ। ਚਲ ਉਹ ਤਾਂ ਹੁਣ ਰੱਬ ਨੇ ਜਿੰਨੀ ਕੁ ਉਹਦੀ ਲਿਖੀ ਸੀ ਨਾ, ਉਹ ਭੋਗ ਕੇ ਬਾਕੀ ਰਿਸ਼ਤੇ ਤਾਂ ਉਹੀ ਹੈਗੇ ਆ। ਚੱਲ ਕੋਈ ਨਾ, ਮੈਂ ਹੈਗਾ ਘਰੇ, ਤੇਰੀ ਭਰਜਾਈ ਆ, ਭਰਜਾਈ ਵੀ ਮਾਂ ਵਰਗੀ ਹੁੰਦੀ ਆ। ਤੂੰ ਕਦੋਂ ਮਰਜ਼ੀ ਆ।
ਨਾ ਕੋਈ ਨਾ ਵੀਰੇ, ਫਿਰ ਮੈਂ ਅੱਜ ਆਉਂਦੀ ਸੀਗੀ, ਮੈਂ ਕਿਹਾ ਮੈਂ ਪੁੱਛ ਲਾ ਵੀਰੇ ਨੂੰ ਕਿ ਕਿਤੇ ਭਾਬੀ ਨਾ ਨਾ ਪਿੰਡ ਗਈ ਹੋਵੇ ਤੇ ਬਾਅਦ ਚ ਮੇਰਾ ਵੀ ਮਨ ਦੁਖੀ ਹੋਵੇ, ਮੈਂ ਆ ਜਾ ਤੇ ਮੈਨੂੰ ਘਰੇ ਕੋਈ ਮਿਲੇ ਨਾ।
ਅੱਛਾ, ਚੱਲ ਆ ਤਾਂ ਵਧੀਆ ਕੀਤਾ। ਨਹੀਂ ਨਹੀਂ, ਉਹ ਘਰੇ ਹੀ ਹੈ, ਕਿਤੇ ਨਹੀਂ ਗਈ ਹੈਗੀ, ਆ ਜਾ ਕੋਈ ਨਾ।
ਚੱਲ ਠੀਕ ਹੈ ਵੀਰੇ, ਮੈਂ ਆਉਂਦੀ ਸੀ।
ਠੀਕ ਹੈ ਭੈਣੇ, ਚੰਗਾ।
ਠੀਕ ਹੈ। ਚੱਲ ਵੀਰੇ ਨੇ ਤਾਂ ਕਹਿਤਾ, ਹੁਣ ਜਾ ਕੇ ਦੇਖਾਂ ਕਿ ਭਾਬੀ ਦਾ ਕੀ ਹਾਲ ਚਾਲ ਆ, ਕਿਵੇਂ ਆ ਕਿਵੇਂ ਨਹੀਂ। ਚੱਲ ਮੈਂ ਤਿਆਰੀ ਕਰਦੀ ਹਾਂ ਜਾਣ ਦੀ, ਚੱਲ ਜਾਂਦੀ ਹਾਂ।
ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਂਦੇ ਆ, ਕਹੀ ਜਾਂਦੇ ਆ ਆ ਜੀ ਕੋਈ ਗੱਲ ਨਹੀਂ। ਕੀ ਨਹੀਂ ਆਉਣਾ ਹੋਇਆ ਅੱਜ? ਮੈਂ ਖੁਦ ਸੁਬਾਹ ਕੰਘਾ ਜਿਹਾ ਚੜ ਗਿਆ ਸੀਗਾ, ਪਤਾ ਨਹੀਂ ਕੌਣ ਆਉਂਦਾ ਗਰਮੀ ਚ।
ਗਰਮੀ ਨੇ ਤਾਂ ਬੰਦਲਾ ਰੱਖਿਆ।
ਨਾ ਮੈਂ ਤੁਹਾਨੂੰ ਪੁੱਛਦੀ ਸੀ, ਉਹ ਤਾਂ ਗਰਮੀ 'ਚ ਖੜੇ ਕਿਹਦੇ ਨਾਲ ਫੋਨ ਤੇ ਗੱਲਾਂ ਜੇ ਕਰੀ ਜਾਂਦੇ ਤੁਸੀਂ?
ਹੂੰ। ਅੱਛਾ, ਉਹ ਤਾਂ ਭੈਣ ਦਾ ਫੋਨ ਆਇਆ ਸੀਗਾ।
ਅੱਛਾ, ਅਮਨ ਦਾ?
ਹਾਂ।
ਕੀ ਕਹਿੰਦੀ?
ਕਹਿਣਾ ਤਾਂ ਕੀ ਹੈ, ਵਿਚਾਰੀ ਕਹਿੰਦੀ ਮੈਂ ਆ ਜਾ, ਕਹਿੰਦੀ ਇੱਥੇ। ਮੈਂ ਕਿਹਾ ਇਹ ਕਿਹੜਾ ਪੁੱਛਣ ਵਾਲੀ ਗੱਲ ਆ, ਤੇਰਾ ਆਪਦਾ ਘਰ ਆ, ਕਦੋਂ ਮਰਜ਼ੀ ਆ।
ਹਾਂ ਹਾਂ, ਘਰ ਤਾਂ ਧੀਆਂ ਦੇ ਕਾਹਦੇ ਘਰ ਹੁੰਦੇ ਆ? ਧੀਆਂ ਦੇ ਤਾਂ ਬਗਾਨੇ ਘਰ ਹੀ ਆਪਦੇ ਹੁੰਦੇ ਆ।
ਉਹ ਕਮਲੀਏ,
ਧੀਆਂ ਦੇ ਕੋਈ ਘਰ ਨਹੀਂ ਹੁੰਦੇ ਹੈਗੇ, ਉਹਦੇ ਤਾਂ ਸਹੁਰੇ ਆ ਉਹਦਾ ਘਰ।
ਭੁਲੇਖਾ ਤੇਰਾ, ਧੀਆਂ ਦੇ ਤਾਂ ਦੋ ਦੋ ਘਰ ਹੁੰਦੇ ਆ, ਇੱਕ ਪੇਕਿਆਂ ਦਾ, ਇੱਕ ਸਹੁਰਿਆਂ ਦਾ।
ਉਹ ਚਲੋ ਕੋਈ ਨਹੀਂ, ਕਿਵੇਂ ਆਉਂਦੀ ਸੀ? ਕੰਮ ਸੀਗਾ?
ਕੰਮ ਹੁਣ ਰੱਖੜੀ ਆਈ ਜਾਂਦੀ ਹੈ, ਹੋਰ ਦੱਸ ਕੀ ਕੰਮ ਹੋਊਗਾ?
ਅੱਛਾ ਅੱਛਾ, ਕਹਿੰਦੀ ਹੋਊਗੀ ਰੱਖੜੀ ਬੰਨਿਆ ਵਾ। ਚੱਲ ਕੋਈ ਨਹੀਂ ਫਿਰ ਤਾਂ, ਮੈਨੂੰ ਆਏ ਨਾ ਗਰਮੀ ਵਾਲੀ ਆ, ਚੱਲ ਕਿੱਥੇ ਵਿਚਾਰੀ ਗਰਮੀ ਚ ਆਊਗੀ, ਮੈਂ ਤਾਂ ਤਾਂ ਕਹਿੰਦੀ ਸੀਗੀ।
ਹਾਂ। ਓਹੋ, ਭੈਣ ਭਰਾ ਦੇ ਵਿੱਚ ਪਿਆਰ ਹੋਣਾ ਚਾਹੀਦਾ ਹੁੰਦਾ, ਉਦੋਂ ਗਰਮੀ ਨਹੀਂ ਦਿੰਦੀ ਹੁੰਦੀ ਹੈਗੀ। ਵਿਚਾਰੀ ਨੇ ਮਨ ਚ ਆਇਆ ਵੀ ਮੈਂ ਰੱਖੜੀ ਬੰਨਣ ਆਉਣਾ, ਉਹ ਤਾਂ ਕਰਦੀ ਸੀ ਹੋਰੋਂ ਜਾਂ ਕਹਿੰਦੀ ਮਾਂ ਬਿਨਾਂ ਨਾ ਹੋਰ ਹੀ ਹੋਇਆ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇਰੀ ਭਰਜਾਈ ਵੀ ਮੈਂ ਕਿਹਾ ਮਾਂ ਵਰਗੀ ਆ ਤੇਰੀ, ਤੂੰ ਬੇਝਿਜਕ ਹੋ ਕੇ ਆ।
ਹਾਂ, ਇਹ ਤਾਂ ਗੱਲ ਹੈਗੀ ਹੈ, ਚਲ ਮਾਂ ਬਿਨਾਂ ਤਾਂ ਘਰ ਦਾ ਤਾਂ ਸੁੰਨਾ ਜਿਹਾ ਹੋ ਗਿਆ।
ਮੈਂ ਕਿਹਾ।
ਇਹ ਗੱਲ ਤਾਂ ਆਪਾਂ ਨੂੰ ਵੀ ਲੱਗਦੀ ਆ, ਹੁਣ ਆਪਾਂ ਇਕੱਲੇ ਜਿਹੇ ਰਹਿ ਗਏ, ਕਿੱਥੇ ਆਏ ਸੀਗੇ ਹਨਾ, ਪਰਿਵਾਰ ਜਿਹਾ ਸੀਗਾ। ਤੇ ਚਲੋ ਕੋਈ ਨਹੀਂ, ਮੇਰੀ ਗੱਲ ਸੁਣੋ, ਰੋਟੀ ਪਾ ਕੇ ਲਿਆਵਾਂ ਤੁਹਾਡੇ ਵਾਸਤੇ?
ਰੋਟੀ ਤਾਂ ਕੋਈ ਨਾ, ਮੈਂ ਆ ਕੇ ਖਾ ਲੂੰਗਾ। ਪਹਿਲਾਂ ਮੈਂ ਜਾ ਕੇ ਨਾ ਮੰਡੀੋਂ ਵਧੀਆ ਵਧੀਆ ਉਹਦੇ ਵਾਸਤੇ ਕੁਝ ਖਾਣ ਨੂੰ ਲਿਆਉਣਾ, ਨਾਲੇ ਪਨੀਰ ਪਨੂਰ ਲਿਆਉਣਾ, ਵਧੀਆ ਸਬਜ਼ੀ ਬਣਾਵਾਂਗੇ।
ਉਹ ਮੇਰੀ ਗੱਲ ਤਾਂ ਸੁਣ ਲਓ ਫਿਰ, ਤੈਨੂੰ ਪਤਾ ਮੈਂ ਸੁੰਬਰ ਕੇ ਨਾ ਪੋਚੇ ਲਾ ਕੇ ਹਟੀ ਆ, ਰੋਟੀ ਟੁੱਕ ਹਜੇ ਕਰਨਾ ਨਾ। ਤੜਕੀ ਤੜਕੇ ਕਿਹੜਾ ਸਮੋਸੇ ਵਗੈਰਾ ਇਹ ਜਿਹਾ ਕੁਝ ਖਾ ਲੂਗੀ ਜਿਹੜਾ ਤੁਸੀਂ ਲੈ ਕੇ ਆਉਣਾ ਹੈਗੇ। ਆਉਂਦੀ ਆ, ਆ ਜਾਣ ਦੋ, ਕੋਈ ਨਹੀਂ, ਚਾਹ ਪਿਆ ਕੇ ਮੈਂ ਰੋਟੀ ਖਵਾ ਦੂੰਗੀ। ਮੈਂ ਕਿਹਦੇ ਵਾਸਤੇ ਕੁਝ ਬਣਾਉਂਦੀ ਨਹੀਂ ਹੈਗੀ।
ਉਹ ਚੱਲ ਕੋਈ ਨਾ, ਹੁਣ ਵਿਚਾਰੀ ਉਹ ਚੱਲ ਕੇ ਆਊਗੀ, ਕੁਛ ਨਾ ਕੁਛ ਤਾਂ ਉਹ ਲੈ ਕੇ ਆਊਗਾ। ਚੱਲ ਤੂੰ ਹੀ ਨਾ ਮਾਰੀ, ਚੱਲ ਮੈਨੂੰ ਲੈ ਕੇ ਆਉਣ ਦੇ ਮੰਡੀ 'ਚ ਜਾ ਕੇ ਸਮਾਨ ਜਾ।
ਮਰਜ਼ੀਆਂ ਕਰਦੇ ਫਿਰਦੇ ਨਾ, ਸੁਬਾਹ ਸੁਬਾਹ ਕੌਣ ਖਾਂਦਾ ਹੁੰਦਾ ਬਾਹਰਲੀਆਂ ਚੀਜ਼ਾਂ? ਖਾਲੀ ਪੇਟ ਆਊਗੀ ਉਹ, ਰੋਟੀ ਟੁੱਕ ਖਾ ਲੈਂਦੀ। ਕੋਈ ਫਿਰਦਾ ਖਰਚੇ ਕਰਦਾ ਭੈਣ ਪਿੱਛੇ। ਹੁਣ ਬੋਲ ਕੇ ਮੈਂ ਕਹਿ ਨਹੀਂ ਸਕਦੀ, ਜੇ ਬੋਲ ਕੇ ਕਹਿੰਦੀ ਆ ਸਾਡਾ ਕੱਟ ਪੈਂਦਾ ਵਾ, ਇੱਥੇ ਖਰਚੇ ਕਰਾਉਣ ਨੂੰ ਆ ਗਈ, ਕਾਹਦੀਆਂ ਰੱਖੜੀਆਂ। ਮੈਂ ਤਾਂ ਗਈ ਨਹੀਂ ਆਦੇ ਭਰਾ ਦੇ ਰੱਖੜੀ ਬੰਨਣ, ਇਹਨੂੰ ਜਦ ਵੀ ਮੈਂ ਐ ਨਹੀਂ ਸੋਚਿਆ ਹੈਗਾ ਮੇਰੀ ਮਾਂ ਨੂੰ ਹਜੇ ਸਾਲ ਹੋਇਆ ਮੁੱਕੀ ਨੂੰ, ਚੱਲ ਦੂਜਾ ਵਿਹਾਰ ਸੀ ਆਖੀ ਛੱਡ ਦਿੰਦੀ, ਕਿੱਡੀ ਕੁ ਗੱਲ ਸੀ। ਪਰ ਕਾਹਨੂੰ ਇਹ ਕਾਹਨੂੰ ਬਾਹਰ ਆਉਂਦਾ, ਇਹਨਾਂ ਤੋਂ ਪੇਕੇ ਆਉਂਦੇ ਆ, ਖਰਚੇ ਲੱਗਣ।
ਲੈ ਵੀਰੇ ਨੂੰ ਤਾਂ ਮੈਨੂੰ ਲੈਣ ਵੀ ਨਹੀਂ ਆਇਆ ਅੱਡੇ ਤੋਂ, ਇੰਨੀ ਗਰਮੀ ਸੀਗੀ ਤੇ ਚੱਲ ਰੱਬ ਨੇ ਤਰਸ ਕਰ ਲਿਆ ਮੇਰੇ ਤੇ ਕੀ ਵਿਚਾਰੀ ਇੰਨੀ ਗਰਮੀ ਚ ਤੁਰ ਕੇ ਜਾਊਗੀ, ਦੂਰ ਪਤਾ ਕਿੰਨੇ ਆਂਗੇ, ਬਾਹਲੀ ਦੂਰ ਆ ਘਰ ਅੱਡੇ ਤੋਂ। ਜਿੰਨਾ ਵੀ ਕਹਦੇ ਮੈਂ ਤਾਂ ਥੱਕ ਗਈ, ਜਿੰਨਾ ਵੀ ਕਹਦੇ ਓਨਾ ਹੀ ਥੱਕ ਗਈ। ਇੰਨੀ ਗਰਮੀ ਆ, ਤੁਰਿਆ ਵੀ ਨਹੀਂ ਜਾਂਦਾ ਗਰਮੀ ਚ। ਚੱਲ ਵੀਰਾ ਵੀ ਵਿਚਾਰਾ ਕੰਮ ਧੰਦੇ ਚ ਹੁੰਦਾਗਾ, ਕੀ ਉਹਨੂੰ ਮੈਨੂੰ ਆਏ ਆ ਪਰੇਸ਼ਾਨ ਕਰਨਾ ਸੀ ਫੋਨ ਲਾ ਕੇ। ਚੱਲ ਹੁਣ ਘਰੇ ਮਿਲਦੀ ਆ ਜਾ ਕੇ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਅਮਨ?
ਠੀਕ ਆ?
ਹਾਂ ਹਾਂ, ਵਧੀਆ, ਠੀਕ ਠਾਕ, ਤੂੰ ਸੁਣਾ?
ਠੀਕ ਆ, ਪਏ ਸੀ?
ਬਸ ਹੁਣੇ ਕੰਮ ਕਾਰ ਜੇ ਸਾਰੇ ਨਿਬੇੜ ਕੇ ਹਟੀ ਸੀ।
ਅੱਛਾ।
ਤੇ ਵੀਰਾ ਨੀ ਟੱਕਰਿਆ ਤੈਨੂੰ ਤੇਰਾ?
ਨਾ ਵੀਰਾ ਹੈ ਨਹੀਂ ਘਰੇ?
ਨਾ ਹੈ ਨੀ, ਉਹ ਤਾਂ ਮੰਡੀ ਗਿਆ ਹੋਇਆ ਹੈਗਾ, ਵਾਹਵਾ ਟਾਈਮ ਦਾ ਗਿਆ, ਹਜੇ ਤੱਕ ਆਇਆ ਨੀ। ਦੇਖ ਲੈ ਤੂੰ ਵੀ ਆ ਗਈ।
ਨਾ ਮੈਨੂੰ ਤਾਂ ਨਹੀਂ ਮਿਲੇਗੇ ਫਿਰ, ਜਾਂ ਟਾਈਮ ਟੂਮ ਲੱਗ ਗਿਆ ਹੋਊ ਭਾਬੀ ਮੰਡੀ ਗਿਆ ਨੂੰ।
ਚਲ ਉਹ ਤਾਂ ਠੀਕ ਆ। ਅਮਨ, ਆਹ ਬੈਗ ਜਿਹਾ ਬਾਹਲੀ ਵੱਡਾ ਚੱਕੀ ਫਿਰਦੀ ਆ ਤੂੰ।
ਇਹ ਭਾਬੀ ਮੈਂ ਕਿਹਾ ਚੱਲ ਮੈਂ 4-5 ਦਿਨ ਲਾ ਆਉਂਗੀ।
4-5 ਦਿਨ ਨਾ ਹੁਣ ਕਿਹੜਾ ਛੁੱਟੀਆਂ ਨੇ? ਛੁੱਟੀਆਂ ਤਾਂ ਕਿੱਦੇ ਦੀਆਂ ਲੰਘ ਗਈਆਂ, ਹੁਣ ਤੂੰ 4-5 ਦਿਨ ਲਾਉਣ ਆਈ ਐ। ਜੂਨ ਦੇ ਛੁੱਟੀਆਂ ਚ ਆਉਣਾ ਸੀ ਕਮਲੀਏ।
ਉਹ ਤਾਂ ਭਾਬੀ ਮੈਨੂੰ ਤਾਂ ਉਹ ਹੋਵੇ ਕਿ ਜੇ ਕੋਈ ਮੇਰੇ ਜਵਾਕ ਜੱਲਾ ਹੋਵੇ ਕਿ ਉਹਨੇ ਸਕੂਲ ਜਾਣਾ ਹੋਊਗਾ, ਤਾਂ ਕਰਕੇ। ਮੇਰੇ ਕਿਹੜਾ ਕੋਈ ਜਵਾਕ ਆ ਹਜੇ। ਤਾਂ ਮੈਂ
ਹਾਂ ਵੀ ਗੱਲ ਆ, ਤੂੰ ਤਾਂ ਵਿਹਲੀ ਆ, ਜਦੋਂ ਮਰਜ਼ੀ ਆ ਜਾ ਝੋਲਾ ਚੱਕ ਕੇ।
ਨਹੀਂ ਨਹੀਂ, ਉਹ ਤਾਂ ਨਹੀਂ ਭਾਬੀ, ਬਸ ਮਾਂ ਤੋਂ ਬਿਨਾਂ ਮੈਂ ਬਾਅਦ ਚ ਮੈਥੋਂ ਕਿੰਨਾ ਟਾਈਮ ਰਿਹਾ ਨਹੀਂ ਗਿਆ। ਮੁੜ ਜਾਂਦੀ ਸੀ, ਸ਼ਾਮ ਨੂੰ ਆਉਂਦੀ ਸੀ, ਮਿਲ ਕੇ ਮੁੜ ਜਾਂਦੀ ਸੀ, ਜਿਗਰਾ ਜਿਹਾ ਨਹੀਂ ਪਿਆ। ਅੱਗੇ ਮੈਨੂੰ ਐ ਹੋਇਆ ਕਿ ਨਾਲੇ ਤਾਂ ਰੱਖੜੀਆਂ ਗਈਆਂ ਤੇ ਵੀਰੇ ਦੇ ਰੱਖੜੀ ਬੰਨਿਆ ਹੁਣ, ਨਾਲੇ 4 ਕੁ ਦਿਨ ਲਾ ਆਉਂਗੀ, ਮੇਰਾ ਵੀ ਮਨ ਹੋਰ ਹੋ ਜਾਊਗਾ।
ਕਿ ਮਾਂ ਤੋਂ ਬਾਅਦ ਮੈਂ ਪਹਿਲੀ ਵਾਰ ਰਹਿਣ ਆਈ ਹਾਂ। ਦੇਖੋ ਜੇ ਮਨ ਜਾ ਲੱਗ ਗਿਆ ਤਾਂ ਮੈਂ 2-4 ਦਿਨ ਲਾ ਲੂੰਗੀ, ਨਹੀਂ ਭਾਈ ਮੈਂ ਆਪਦਾ ਵਗ ਜੂ ਜੇ ਨਾ ਮਨ ਖੜਿਆ ਤਾਂ। ਕਿ ਹੁਣ ਮੈਨੂੰ ਤਾਂ ਘਰ ਹੀ ਸੁੰਨਾ ਲੱਗੀ ਜਾਂਦਾ ਮਾਂ ਬਿਨਾਂ, ਕਿ ਜਿੱਥੇ ਦਾ ਮੈਂ ਆਈ ਸੀ ਮਾਂ ਮੈਨੂੰ ਭੱਜ ਕੇ ਮਿਲਦੀ, ਮੇਰੀ ਧੀ ਆ ਗਈ, ਧੀ ਆ ਗਈ, ਮੈਂ ਵੀ ਮਿਲਦੀ ਮਾਂ ਨਾਲ। ਪਰ ਉਹ ਗੱਲ ਜੀ ਨੀ ਨਾ ਬਣਦੀ ਗੀ। ਭਲਾਂ ਦੀ ਲੱਖ ਭਾਬੀ ਤੁਸੀਂ ਹੈਗੇ ਹੋ, ਪਰ ਮਾਂ ਤਾਂ ਮਾਂ ਹੀ ਹੁੰਦੀ ਹੈਗੀ।
ਹਾਂ ਅਮਨ, ਇਹ ਤਾਂ ਚੱਲ ਗੱਲ ਤੇਰੀ ਸਹੀ ਹੈ, ਮੈਂ ਤੇਰੇ ਨਾਲ ਸਹਿਮਤ ਆਂਗੀ। ਮਾਵਾਂ ਤਾਂ ਮਾਵਾਂ ਹੀ ਹੁੰਦਾ, ਮਾਵਾਂ ਦੀ ਜਗ੍ਹਾ ਤਾਂ ਕੋਈ ਨਹੀਂ ਲੈ ਸਕਦਾ ਹੈਗਾ। ਗੱਲ ਕਰ ਹੁਣ ਆਏ ਆ, ਦੇਖ ਜੀ ਤਾਂ ਤੈਨੂੰ ਲਾਉਣਾ ਹੀ ਪਊਗਾ, ਚਾਹੇ ਤੇਰੇ ਇੱਥੇ ਪੇਕੇ ਆ। ਹੁਣ ਮੈਂ ਵੀ ਤੈਨੂੰ ਮਾਂ ਕਿੱਥੋਂ ਲਿਆਦਾ ਹਨਾ, ਤੂੰ ਕਿਹੜਾ ਕੋਈ ਨਿੱਕੀ ਨਿਆਣੀ ਜਵਾਕੜੀ ਆ, ਤੂੰ ਤਾਂ ਹੁਣ ਵਿਆਹੀ ਵਰੀ ਆ, ਮਾਂ ਬਿਨਾਂ ਤੂੰ ਤਾਂ ਰਹਿ ਹੀ ਸਕਦੀ ਆਂਗੀ।
ਨਹੀਂ ਭਾਬੀ, ਉਹ ਗੱਲ ਨਹੀਂ ਨਾ ਬਣਦੀ। ਮਾਂ ਜਿਹੜਾ ਮਾਂ ਦਾ ਪਿਆਰ ਹੁੰਦਾ ਮਾਵਾਂ ਧੀਆਂ ਦਾ, ਜਿੱਥੇ ਦੁੱਖ ਦਾ ਸੁੱਖ ਦਾ ਮਾਂ ਨਾਲ ਕਰਨਾ, ਉਹ ਭਰਾ ਭਰਜਾਈ ਨਾਲ ਨਹੀਂ ਹੁੰਦਾਗਾ।
ਚੱਲ ਕੋਈ ਨੀ ਅਮਨ, ਤੂੰ ਬੈਠ, ਮੈਂ ਨਾ ਤੇਰੇ ਵਾਸਤੇ ਪਾਣੀ ਦੀ ਘੁੱਟ ਲਿਆ ਆਵਾਂ।
ਨਾ ਕੋਈ ਨਾ ਭਾਬੀ।
ਮੈਨੂੰ ਤਾਂ ਐ ਸੀਗਾ ਚੱਲ ਤੇਰੇ ਵੀਰੇ ਨਾਲ ਕਿਤੇ ਮੋਟਰਸਾਈਕਲ ਤੇ ਚੜ ਕੇ ਆਏਂਗੀ ਨਾ, ਫਿਰ ਤੂੰ ਤੁਰ ਕੇ ਆ ਗਈ ਅੱਡੇ ਤੋਂ ਕਿ ਟੈਂਪੂ ਟੂੰਪੂ ਲੈ ਲਿਆ ਸੀ ਕੋਈ?
ਨਾ, ਮੈਂ ਆਟੋ ਲੈ ਲਿਆ ਸੀਗਾ, ਫਿਰ ਉਹ ਆਪਾਂ ਨੂੰ ਪਤਾ ਦੂਰ ਉਤਾਰਦਾ ਗਾ ਘਰ ਕੋਲੋਂ, ਫਿਰ ਮੈਂ ਉੱਥੇ ਉਤਰ ਗਈ ਸੀਗੀ।
ਅੱਛਾ। ਅੱਛਾ ਅੱਛਾ।
ਹਾਂ।
ਤੇ ਇੱਥੇ ਨਾ ਇੱਕ ਕੁੱਤੀ ਜੀ ਸੂਈ ਹੋਈ ਆ ਤੇ ਉਹ ਵੱਢਦੀ ਆ, ਤੇ ਮਾੜਾ ਜਿਹਾ ਉਹਦਾ ਧਿਆਨ ਨਾਲ ਹੀ ਜੇ ਬਾਹਰ ਅੰਦਰ ਚਾਚੇ ਚੂਚੇ ਕੇ ਘਰੇ ਗਈ ਨਾ, ਆਪਦਾ ਧਿਆਨ ਨਾਲ ਜਾਈ, ਹੋਰ ਨਾ ਇੱਥੇ ਬੜਾ ਕੇ ਬਹਿ ਜੀ ਮੁੜ ਕੇ ਉਹੀ ਗੱਲ ਤੇਰੇ ਸਹੁਰਿਆਂ ਨੇ ਕਹਿਣਾ ਵੀ ਆਹ ਕੀ ਚੰਦ ਚੜਾ ਕੇ ਤੋਰਤਾ, ਫਿਰ ਮੈਨੂੰ ਹੀ ਸੇਵਾ ਕਰਨੀ ਪੈਣੀ ਹੈ ਤੇਰੀ ਵੀ।
ਹਾਂ। ਨਾ ਨਾ ਕੋਈ ਨਾ ਭਾਬੀ, ਮੈਂ ਧਿਆਨ ਰੱਖੂੰਗੀ, ਕੋਈ ਨਾ।
ਹੋਰ ਧਿਆਨ ਰੱਖੀ। ਲੈ ਮੈਂ ਤੇਰੇ ਵਾਸਤੇ ਪਾਣੀ ਦੀ ਘੁੱਟ ਲਿਆਉਣੀ ਹੈ, ਚੰਗਾ?
ਹਾਂ। ਨਾ ਕੋਈ ਨਾ।
ਬਹਿ ਜਾ। ਲੈ ਮਸਾਂ ਕੁ ਦੇਣੀ ਕਹਿੰਦੀ ਆ ਕਿ ਮੈਂ ਤਾਂ 4-5 ਦਿਨ ਰਹੂੰਗੀ, ਥੋੜੇ ਨਾ ਘਾਣੇ। ਉਹ ਮੈਂ ਕੀ ਕਰਾਂ, ਇਹ ਤਾਂ ਖਰਚਾ ਹੀ ਬਾਹਲਾ ਜ਼ਿਆਦਾ ਕਰਾ ਦੂਗੀ 4-5 ਦਿਨਾਂ 'ਚ। ਇਹਦਾ ਭਰਾ ਤਾਂ ਅੱਜ ਹੀ ਲੋਟ ਨਹੀਂ ਆਉਂਦਾ ਹੈਗਾ, ਹਜੇ ਉਹ ਆ ਕੇ ਬੈਠੀ ਆ, ਆ ਕੇ ਮੈਂ ਕੁਛ ਖਾਣ ਨੂੰ ਲੈ ਕੇ ਆਉਣਾ। ਵੀ ਭਲਿਆ ਮਾਨਸਾ ਹਜੇ ਸੁਬਾਹ ਦੇ 11 ਵਜੇ ਆ, ਉਹਨੂੰ ਰੋਟੀ ਪਾਣੀ ਖਾ ਲੈਣ ਦੇ, ਦੁਪਹਿਰੇ ਲਿਆਉਂਦਾ ਕੁਛ ਖਾਣ ਨੂੰ। ਪਤਾ ਨਹੀਂ ਇਹਨੂੰ ਕੀ ਕਾਹਲੀ ਹੋਈ ਆ ਵੀ ਛੇਤੀ ਆਦੀ ਭੈਣ ਦੇ ਬੱਬਰ ਚ ਪਾ ਦਾਂ। ਪਤਾ ਨਹੀਂ ਕੀ ਕੁਛ ਖਾਊਗੀ, ਕੀ ਕੁਛ ਨਾ ਕਰੂਗੀ। ਚੱਲ ਕੋਈ ਨੀ, ਮੈਂ ਇਹਨੂੰ ਪਾਣੀ ਦੀ ਘੁੱਟ ਦੇ ਆਵਾਂ ਪਹਿਲਾਂ। ਆਈ ਹੈਗੀ ਹੁਣ ਸੇਵਾ ਕਰਾਉਣ ਆ ਗਈ ਇੱਥੇ, ਮੈਨੂੰ ਤਾਂ ਸੇਵਾ ਕਰਨੀ ਪੈਣੀ ਹੈਗੀ। ਆਏ ਆ ਨਾ, ਮੈਂ ਤਾਂ ਇਹਨਾਂ ਦੀ ਗੋਲੀ ਰੱਖੀ ਹੋਈ ਆ ਵੀ ਕਰੀ ਚੱਲ ਮੀਂਹ ਤੇ ਇਹਨਾਂ ਦੀ ਸੇਵਾ। ਠੀਕ ਆ, ਜਾਵਾਂ ਪਾਣੀ ਲੈ ਕੇ। ਆ ਲੈ ਅਮਨ, ਪਾਣੀ ਪੀ ਲੈ। ਹਾਏ। ਮੇਰੀ ਗੱਲ ਸੁਣ ਅਮਨ, ਮੈਂ ਨਾ ਚਾਹ ਥੋੜੀ ਜਿਹੀ ਰੋਕ ਕੇ ਧਰੂੰਗੀ, ਕਿਤੇ ਗੁੱਸਾ ਨਾ ਕਰ ਲਈ ਵੀ ਭਾਬੀ ਐਂ ਕਾਹਤੋਂ ਕਹਿੰਦੀ ਹੈ ਵੀ ਠਹਿਰ ਕੇ।
ਹਾਂਜੀ ਭਾਬੀ। ਨਾ ਨਾ ਕੋਈ ਨਾ ਭਾਬੀ, ਜਦੋਂ ਮੈਨੂੰ ਲੋੜ ਹੋਈ ਮੈਂ ਉਦੋਂ ਤੁਹਾਨੂੰ ਆਪੇ ਹੀ ਕਹਿ ਦੂੰਗੀ ਕਿ ਚਾਹ ਬਣਾ ਲਓ।
ਨਹੀਂ ਨਹੀਂ, ਉਹ ਨਹੀਂ ਗੱਲ ਅਮਨ, ਆਪੇ ਕਹਿਣ ਦੀ ਗੱਲ ਨਹੀਂ ਹੈਗੀ। ਗੱਲ ਤਾਂ ਇਹ ਹੈ ਵੀ ਤੇਰਾ ਵੀਰਾ ਨਾ ਕੁਛ ਖਾਣ ਨੂੰ ਲੈਣ ਗਿਆ ਤੇਰੇ ਵਾਸਤੇ। ਮੈਨੂੰ ਐ ਜੇ ਮੈਂ ਚਾਹ ਕਰ ਦੂੰਗੀ ਨਾ, ਉਹ ਬੇਹੀ ਜਿਹੀ ਹੋ ਜੂਗੀ, ਫਿਰ ਬੇਹੀ ਜੀ ਚਾਹ ਚੰਗੀ ਨਹੀਂ ਲੱਗਦੀ, ਨਾਲੇ ਤੇਰੇ ਤੇਜ਼ਾਬ ਜਿਹਾ ਬਣਦਾ ਗਾ।
ਅੱਛਾ। ਨਾ ਨਾ ਕੋਈ ਨਾ।
ਤਾਂ ਕਰਕੇ ਮੈਨੂੰ ਆਇਆ ਜਦੋਂ ਕੁਛ ਖਾਣ ਨੂੰ ਲਿਆ ਆ, ਫਿਰ ਗਰਮ ਗਰਮ ਚਾਹ ਬਣਾ ਦੂੰ, ਨਾਲੇ ਤੇਰਾ ਵੀਰਾ ਪੀ ਲੂ।
ਖਾਣ ਨੂੰ ਕੀ ਸੀ ਭਾਬੀ, ਮੈਂ ਕਿਹੜਾ ਕੋਈ ਓਪਰੀ ਸੀਗੀ, ਤੁਹਾਡੀ ਆਪ ਦੀ ਤਾਂ ਹੈਗੀ ਆ। ਲੈ ਵੀਰਾ ਵੀ ਮੇਰੀ ਬਾਹਲੀ ਫਿਕਰ ਕਰਦਾ, ਇੰਨੀ ਜਾਨ ਵਰਦਾ ਨਾ ਮੇਰੇ ਤੋਂ, ਬਾਹਲਾ ਹੀ ਮੋਹ ਪਿਆਰਾ ਸਾਡਾ ਤਾਂ ਭੈਣ ਭਰਾਵਾਂ ਦਾ। ਲੈ ਮਾੜਾ ਜਿਹਾ ਮੈਂ ਫੋਨ ਕੀਤਾ, ਉਹਦੀ ਮੰਡੀ ਨੂੰ ਭੱਜ ਲਿਆ।
ਹਾਂ ਅਮਨ, ਇਹ ਤਾਂ ਗੱਲ ਤੇਰੀ ਸਹੀ ਹੈਗੀ, ਬਾਹਲਾ ਜ਼ਿਆਦਾ ਕਰਦਾ ਤੇਰਾ ਤਾਂ। ਤੇ ਚੱਲ ਕੋਈ ਨੀ, ਹੁਣ ਜਦੋਂ ਲੈਣ ਗਿਆ ਹੀ ਆ ਹਨਾ, ਉਹ ਤਾਂ ਖਾਈ ਲਈ, ਐਵੇਂ ਖਰਾਬ ਹੀ ਹੋਊਗਾ, ਇੱਥੇ ਪਏ ਨਾਲ ਪੈਸੇ ਲੱਗੇ ਐਵੇਂ ਜਾਂਦੇ ਆਗੇ, ਤੈਨੂੰ ਪਤਾ ਮਹਿੰਗਾਈ ਬਾਹਲੀ ਜ਼ਿਆਦਾ ਹੋਈ ਪਈ ਆ।
ਹਾਂ ਹਾਂ, ਨਾ ਨਾ ਕੋਈ ਨਾ ਭਾਬੀ, ਬਸ ਮੈਨੂੰ ਤਾਂ ਐ ਆ ਕਿ ਜਦੋਂ ਮੈਂ ਆ ਜਾਂਦੀ ਹਾਂ, ਮੈਨੂੰ ਮਾਂ ਦੀ ਕਮੀ ਨਾ ਹੋਵੇ ਭਾਬੀ, ਹੋਰ ਮੈਨੂੰ ਕੁਛ ਨਹੀਂ।
ਹੋਰ।
ਬਸ ਮੇਰੇ ਆਈ ਦੇ ਸਿਰ ਤੇ ਹੱਥ ਰੱਖ ਦਿਆ ਕਰੋ ਕਿ ਮੇਰਾ ਇਹੀ ਮੈਨੂੰ ਖੁਸ਼ੀ ਮਿਲ ਜਾਂਦੀ ਹੈਗੀ ਬਹੁਤ ਆ, ਕਿ ਮੈਨੂੰ ਐ ਹੋ ਜਾਂਦਾ ਮੇਰੇ ਭਰਾ ਭਰਜਾਈ ਨੇ ਮੇਰੇ ਸਿਰ ਤੇ ਹੱਥ ਰੱਖਤਾ।
ਲੈ ਅਮਨ, ਹੁਣ ਅਸੀਂ ਕੋਈ ਫਰਕ ਰੱਖਿਆ? ਮੈਂ ਕਹੀ ਤਾਂ ਜਾਂਦੀ ਆ ਵੀ ਤੇਰਾ ਵੀਰਾ ਕੁਛ ਖਾਣ ਨੂੰ ਲੈਣ ਗਿਆ ਤੇਰੇ ਵਾਸਤੇ, ਇਹ ਕੋ ਤਾਂ ਸੋਚਦਾ ਨਹੀਂ, ਖਰਚੇ ਬਲਾਈ ਕਰ ਦਿੰਦਾ ਤੇਰੇ ਪਿੱਛੇ।
ਨਹੀਂ ਉਵੇਂ ਨੀ ਭਾਬੀ, ਨਹੀਂ ਨਹੀਂ, ਉਹ ਤਾਂ ਗੱਲ ਮੈਨੂੰ ਪਤਾ ਤੁਸੀਂ ਮੇਰਾ ਬਹੁਤ ਕਰਦੇ ਹੋਗੇ।
ਤੇ ਮੇਰੀ ਗੱਲ ਸੁਣ, ਹੁਣ ਫਿਰ ਰੱਖੜੀ ਬੰਨ ਕੇ ਜਾਏਂਗੀ?
ਹਾਂ ਭਾਬੀ, ਰੱਖੜੀ ਬੰਨ ਕੇ ਜਾਊਂਗੀ।
ਅਮਨ, ਨਾਲੇ ਕਹਿ ਦਿੰਦੇ ਵੀ ਇੱਕ ਤਿਉਹਾਰ ਛੱਡੀਦਾ ਹੁੰਦਾ, ਚੱਲ ਪਿਛਲਾ ਤਾਂ ਆਪਾਂ ਛੱਡਤਾ ਸੀਗਾ, ਤੇ ਜੇ ਐਤਕੀ ਹੋਰ ਛੱਡ ਦਿੰਦੀ ਤਿਉਹਾਰ, ਲੋਕ ਨਾ ਗੱਲਾਂ ਜਿਹੀਆਂ ਨਾ ਕਰਨ, ਮੈਂ ਤਾਂ ਤਾਂ ਕਹਿੰਦੀ ਸੀ।
ਚਲ ਭਾਬੀ, ਹੁਣ ਤਾਂ ਮੈਂ ਆਈ ਗਈ, ਵੀਰੇ ਦੇ ਰੱਖੜੀ ਬੰਨ ਜੂਗੀ। ਜੇ ਤੁਹਾਨੂੰ ਇਤਰਾਜ਼ ਹੈਗਾ ਤਾਂ ਫਿਰ ਮੈਂ ਨਹੀਂ ਬੰਨਦੀ ਰੱਖੜੀ।
ਨਹੀਂ ਨਹੀਂ, ਲੈ ਕਮਲੀ ਆ ਤੂੰ, ਮੈਨੂੰ ਕਾਹਦਾ ਇਤਰਾਜ਼ ਆ? ਤੇਰਾ ਭਰਾ ਹੈਗਾ, ਭੈਣਾਂ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਹੀ ਹੁੰਦੀਆਂ। ਮੈਨੂੰ ਇਹਦੇ ਵਿੱਚ ਇਤਰਾਜ਼ ਕਰਨ ਵਾਲੀ ਕੀ ਗੱਲ ਆ? ਮੈਂ ਤਾਂ ਲੋਕਾਂ ਦੀ ਗੱਲ ਕਰਦੀ ਆਂ, ਆਪਦੀ ਨਹੀਂ ਕਰਦੀ।
ਨਾ ਭਾਬੀ, ਲੋਕ ਤਾਂ ਕਹੀ ਜਾਣਗੇ। ਉਹ ਮੈਨੂੰ ਐ ਹੋਗਾ ਚੱਲ ਬਹਾਨੇ ਨਾਲ ਮੈਂ ਨਾਲੇ 2-4 ਦਿਨ ਲਾ ਆਉਂਗੀ ਤੇ ਨਾਲੇ ਮੈਂ ਤੁਹਾਨੂੰ ਮਿਲ ਆਉਂਗੀ ਕਿ ਰੱਖੜੀ ਆ ਗਈ ਸੀਗੀ, ਇਹਦੇ ਬਹਾਨੇ ਨਾਲ ਮੈਂ ਆ ਗਈ, ਨਹੀਂ ਤਾਂ ਕਿੱਥੇ ਆਈਦਾਗਾ।
ਉਹ ਮੈਨੂੰ ਲੱਗਦਾ ਨਾ ਤੇਰਾ ਵੀਰਾ ਆ ਗਿਆ, ਟੀ ਟੀ ਜੀ ਕਰੀ ਜਾਂਦਾ। ਚੱਲ ਮੈਂ ਬਾਹਰ ਖੋਲਿਆ ਮੈਂ ਉਹਨੂੰ, ਚੰਗਾ।
ਨਾ ਕੋਈ ਨਾ ਭਾਬੀ, ਕੋਈ ਨਾ।
ਹੋਰ ਆ ਗਈ, ਆ ਗਈ, ਬਾਹਲੀ ਕਾਹਲੀ ਕਰਦੇ ਆ।
ਚੱਲ ਕੋਈ ਨਾ, ਹੁਣ ਤਾਂ ਮੋਟਰਸਾਈਕਲ ਬਾਹਰ ਹੀ ਲਾਤਾ।
ਅੰਦਰ ਲਾ ਦਿੰਦੇ, ਬਾਹਰੋਂ ਹੋਰ ਨਾ ਕੋਈ ਲੈ ਜੇ।
ਉਹ ਕੋਈ ਨਾ, ਐ ਕੋਈ ਨਹੀਂ ਲੈ ਕੇ ਜਾਂਦਾ ਹੈਗਾ। ਆਹ ਫੜ ਸਮਾਨ।
ਆ ਇੰਨਾ ਭਾਰ?
ਇੰਨਾ ਭਾਰ ਨੂੰ ਕਿੰਨਾ ਕੁ ਹੈ? ਪੰਜ ਚਾਰ ਸਮੋਸੇ ਐ, ਇੱਕ ਉਹ ਗੁਲਾਬ ਜਾਮਣਾ ਦਾ ਡੱਬਾ ਹੈ।
ਹਾਏ ਹਾਏ, ਮੈਂ ਮਰ ਜਾਂ, ਗੁਲਾਬ ਜਾਮਣਾ ਨੂੰ ਇੱਥੇ ਵਿਆਹ ਕਰਿਆ ਗੱਲ, ਗੁਲਾਬ ਜਾਮਣਾ ਚੱਕ ਲਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਰੱਖੜੀ ਬੰਨਣ ਉਹ ਆਈ ਆ ਕਿ ਤੁਸੀਂ?
ਉਹ ਚੱਲ ਕੋਈ ਨਾ, ਫਿਰ ਕੀ ਹੈ ਦੱਸ, 400-500 ਰੁਪਏ ਜੇ ਲਾ ਵੀ ਦਿੱਤਾ ਕਿੱਡੀ ਗੱਲ ਆ, ਆ ਗਈ ਕਿ ਨਹੀਂ ਆ ਗਈ?
ਅਮਨ ਤਾਂ ਆ ਗਈ, ਬੈਠੀ ਆ ਤਾਂ।
ਤੇ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਐ ਬੋਲੀ ਜਾਨੀ?
ਕੋਈ ਨੀ, ਉਹ ਤਾਂ ਏਸੀ ਵਾਲੇ ਕਮਰੇ 'ਚ ਬੈਠੀ ਹੈਗਾ। ਹਾਂ, ਉਹਨੂੰ ਕੀ ਸੁਣਦਾਗਾ, ਆਪਾਂ ਇੱਥੇ ਵਿਹੜੇ 'ਚ ਖੜੇ ਜਮਾਂ।
ਏਸੀ ਵਾਲੇ ਬੈਠੇ ਨਾਲੇ ਹੋਰ ਹੁੰਦੀ ਹੈ। ਕੋਈ ਨਾ, ਮੇਰੀ ਜੇਬ 'ਚ ਪੈਸੇ ਲੱਗੇ, ਤੇਰੀ ਜੇਬ 'ਚ ਨਹੀਂ ਪੈਸੇ ਲੱਗੇ। ਮੈਂ ਆਪਦੀ ਭੈਣ ਵਾਸਤੇ ਕੁਛ ਮਰਜ਼ੀ ਲਿਆਵਾਂ।
ਚਲੋ ਜੀ, ਮੈਂ ਉਹ ਨੀ ਗੱਲ ਕਹਿੰਦੀ ਹੈਗੀ, ਮੈਨੂੰ ਐ ਦੱਸ ਨਾ, ਸਮੋਸੇ ਚੱਕ ਲਏ, ਤੁਹਾਨੂੰ ਇਹ ਨੀ ਪਤਾ ਹੈਗਾ ਹਜੇ ਰੋਟੀ ਦਾ ਟਾਈਮ ਆ, ਸਮੋਸੇ ਉਹਦੇ ਕੀ ਹਾਜ਼ਮੇ ਆਉਣੇ, ਉੱਤੋਂ ਉਹਦਾ ਤੇਜ਼ਾਬ ਬਣਦਾ ਇੰਨਾ ਇੰਨਾ।
ਜਿਹੜਾ ਖਾਣਾ ਹੋਇਆ ਖਾ ਲੂਗੀ, ਨਾਲੇ ਇਹ 'ਚ ਪਨੀਰ ਆ, ਫਰਿੱਜ 'ਚ ਕੱਢ ਕੇ ਰੱਖਦੀ, ਮੁੜ ਕੇ ਪਨੀਰ ਬਣਾ ਲਈ। ਚੱਲ ਮੈਂ ਭੈਣ ਕੋਲ ਜਾ ਕੇ ਆਉਣਾ।
ਮੇਰੀ ਗੱਲ ਸੁਣੋ ਮਾੜੀ ਜੀ, ਆਕੇ ਪਨੀਰ ਬਣਾ ਲਈ, ਉਹ 4-5 ਦਿਨ ਇੱਥੇ ਹੀ ਆ, ਬਾਹਲੀ ਨਾ ਖਾਤਰਦਾਰੀ ਕਰੋ, ਕੋਈ ਨੀ ਪਨੀਰ ਕੱਲ ਨੂੰ ਬਣਾ ਲੂੰਗੀ, ਅੱਜ ਤਾਂ ਹੁਣ ਬਣੀ ਪਈ ਆ ਜਿਹੜੀ।
ਹਾਂ, ਅੱਜ ਪਨੀਰ ਬਣਾ ਲਾ, ਕੱਲ ਨੂੰ ਕੁਛ ਹੋਰ ਬਣਾ ਲਾਂਗੇ।
ਉਹ ਯਾਰ ਹੁਣ ਮੈਂ ਸਬਜ਼ੀ ਰੋਟੀ ਦਾ ਸਾਰਾ ਕੰਮ ਕਰ ਲਿਆ, ਗਰਮੀ ਚ ਰਸੋਈ ਚ ਖੜਿਆ ਨਹੀਂ ਜਾਂਦਾ।
ਜਾਂ ਮੈਨੂੰ ਨਹੀਂ ਪਤਾ, ਮੈਂ ਲੈਕਚਰ ਨਹੀਂ ਸੁਣਨਾ ਹੈਗਾ। ਤੂੰ ਪਨੀਰ ਧਰ ਲਈ, ਕੱਲ ਨੂੰ ਕੁਛ ਹੋਰ ਬਣਾ ਲਾਂਗੇ। ਮੈਂ ਜਾ ਕੇ ਆਉਣਾ।
ਫਿਰ ਪਨੀਰ ਮੈਂ ਸ਼ਾਮ ਨੂੰ ਬਣਾ ਲੂੰਗੀ, ਹੁਣ ਨੀ ਮੈਥੋਂ ਬਣਦਾ ਹੈਗਾ। ਲੈ ਦੇਖੀ, ਹੁਣ ਮੈਂ ਨੌਕਰ ਨਹੀਂ ਰੱਖੀ ਆ ਨਾ, ਉਹ ਵੀ ਨੀ ਕੁੜੀ ਜੀ ਸੋਚਦੀ ਹੈਗੀ ਭੋਰਾ ਵੀ ਇੰਨੀ ਜ਼ਿਆਦਾ ਗਰਮੀ ਹੈਗੀ, ਤੇ ਉੱਤੋਂ ਤੂੰ ਆ ਕੇ ਬਹਿ ਗਈ ਇੱਥੇ, ਤੇ ਉੱਤੋਂ ਇਹ ਆ ਕਿ ਸਬਜ਼ੀ ਬਣਾ ਲਈ, ਤਾਂ ਗੱਲ ਹੀ ਨੀ ਸੁਣਦਾ। ਕੋਈ ਨੀ, ਦੁਬਾਰੇ ਕਰੂੰਗੀ ਇਹਦੇ ਨਾਲ ਗੱਲ। ਮੈਂ ਕਿਹਾ ਮੈਥੋਂ ਨੀ ਬਣਾਈ ਜਾਂਦੀ ਹੈਗੀ ਸਬਜ਼ੀ, ਬਣੀ ਪਈ ਆ ਜਿਹੜੀ ਹੱਥ ਨੇ ਉਹੀ ਖਾ ਲਾਂਗੇ, ਹੋਰ ਕੀ, ਹੋਰ ਹੀ ਮਰੀ ਜਾਂਦਾ ਰਹਿੰਦਾ ਗੱਲਾਂ।
ਲੈ ਅਮਨ ਭੈਣ ਆਈ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂ ਠੀਕ ਹੈ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ, ਤੂੰ ਦੱਸ, ਹੋਰ ਘਰੇ ਸਾਰੇ ਠੀਕ ਸੀਗੇ?
ਹਾਂ ਠੀਕ ਹੈ। ਹੋਰ ਵੀਰੇ ਕੰਮ ਕਾਰ ਵਧੀਆ ਚੱਲਦਾ?
ਬਸ ਟਾਈਮ ਪਾਸ ਜਾ ਹੋਈ ਜਾਂਦਾ, ਕੰਮ ਕਾਰ ਤਾਂ ਤੈਨੂੰ ਪਤਾ ਹੀ ਹੈ ਅੱਜ ਕੱਲ।
ਹਾਂ ਆਈ ਹੈ ਵੀਰੇ ਬਸ।
ਕਦੋਂ ਕੁ ਆ ਗਈ ਸੀਗੀ?
ਮੈਨੂੰ ਹੋ ਗਿਆ ਵੀਰੇ ਅੱਧਾ ਕੁ ਘੰਟਾ ਆਈ ਨੂੰ।
ਅੱਛਾ ਅੱਛਾ, ਮੇਰਾ ਵੀ ਫੋਨ ਬੰਦ ਹੋ ਗਿਆ, ਮੈਂ ਮੰਡੀ ਗਿਆ ਸੀ, ਇੰਨੀ ਗੱਲ ਹੋ ਜਾਂਦੀ ਆਪਣੀ ਤਾਂ ਮੈਂ ਉੱਥੋਂ ਬਿਠਾ ਲਿਆਉਂਦਾ ਮੋਟਰਸਾਈਕਲ ਤੇ।
ਹਾਂ। ਹਾਂ ਮੈਂ ਵੀ ਫੋਨ ਨਹੀਂ ਕੀਤਾਗਾ, ਜੇ ਮੈਂ ਫੋਨ ਕਰ ਲੈਂਦੀ ਮੈਨੂੰ ਪਤਾ ਲੱਗ ਜਾਂਦਾ, ਚੱਲ ਤੁਸੀਂ ਮੈਨੂੰ ਲੈ ਆਉਂਦੇ। ਫਿਰ ਮੈਂ ਤੁਰੇ ਆਈ ਸੀਗੀ, ਆਟੋ ਲੈ ਲਿਆ ਸੀਗਾ ਤੇ ਘਰ ਕੋਲੇ ਉਤਰ ਗਈ ਸੀ।
ਅੱਛਾ ਅੱਛਾ, ਮੈਨੂੰ ਲੱਗਦਾ ਐਤਕੀ ਤਾਂ 2-4 ਦਿਨ ਰਹਿ ਕੇ ਜਾਏਂਗੀ ਫਿਰ, ਹਨਾ?
ਹਾਂ। ਹਾਂ ਵੀਰੇ ਲਾ ਕੇ ਜਾਊਂਗੀ ਤਿੰਨ।
ਚੱਲ ਵਧੀਆ, ਮੈਂ ਤਾਂ ਕਹਿੰਦਾ ਸਗੋਂ 10-15 ਦਿਨ ਲਾ ਦੇ ਜੇ ਤੁਹਾਡਾ ਉੱਥੇ ਸਰਦਾ ਤਾਂ।
ਹਾਂਜੀ।
ਨਾਲੇ ਤਾਂ ਦੇਖ ਮੇਰਾ ਮਨ ਜਾ ਹੋਰੂ ਜੇ ਹੋ ਜਾਊਗਾ, ਨਾਲੇ ਤੇਰੀ ਭਰਜਾਈ ਦਾ ਉਹ ਹੋ ਜਾਊਗਾ, ਹਨਾ?
ਹਾਂਜੀ।
ਵਧੀਆ 4-5 ਦਿਨ ਰਹਿ, ਆਪਦਾ ਹੀ ਘਰ ਹੈ, ਇੱਥੇ ਕਿਹੜਾ ਬਗਾਨਾ।
ਪਰ ਵੀਰੇ ਮੇਰੇ ਮਨ ਨੂੰ ਇੱਕ ਗੱਲ ਜੀ ਲੱਗੀ ਕਿ ਮੈਂ ਜਦੋਂ ਭਾਬੀ ਨੇ ਮੇਰਾ ਬੈਗ ਦੇਖ ਲਿਆ ਤੇ ਜਿਵੇਂ ਭਾਬੀ ਖੁਸ਼ ਨਹੀਂ ਹੋਈ ਹੁੰਦੀ ਮੇਰੇ ਤੇ ਆਈ ਤੇ।
ਕੀ ਹੋ ਗਿਆ? ਹਾਂ, ਉਹ ਨਹੀਂ ਨਹੀਂ, ਉਹਦਾ ਤਾਂ ਨਾ ਸੁਭਾਅ ਹੀ ਇਹੋ ਜਿਹਾ ਕੁਛ ਨਾ, ਉਹਦਾ ਨਾ ਵੱਧਦਾ ਬੀਪੀ, ਉਹਦੇ ਕਰਕੇ ਉਹੀ ਅਪਸੈਟ ਜਿਹੀ ਰਹਿੰਦੀ ਹੈ।
ਅੱਛਾ ਜੀ।
ਬਾਕੀ ਉਹਨੂੰ ਖੁਸ਼ੀ ਤਾਂ ਬਥੇਰੀ ਹੈ, ਜਦੋਂ ਮੈਂ ਸਵੇਰੇ ਦੱਸਿਆ ਸੀ ਨਾ ਵੀ ਤੇਰਾ ਫੋਨ ਆਇਆ, ਉਦੋਂ ਪੂਰਾ ਚਾਅ ਚੜ ਗਿਆ ਸੀਗਾ ਉਹਨੂੰ।
ਹਾਂਜੀ ਹਾਂਜੀ।
ਤੂੰ ਟੈਨਸ਼ਨ ਨਾ ਲੈ, ਉਹੀ ਨਾ ਸੋਚੀ ਜਾਇਆ ਕਰ ਇਹੋ ਜਿਹੀਆਂ ਗੱਲਾਂ, ਕੋਈ ਗੱਲ ਨਹੀਂ ਹੈਗੀ।
ਨਹੀਂ ਮੈਨੂੰ ਐਂ ਲੱਗਿਆ ਕਿ ਜਿਵੇਂ ਮੈਂ ਤਾਂ ਮਾਂ ਤੋਂ ਬਾਅਦ ਹੁਣ ਰਹਿਣ ਆਈ ਆਂਗੀ, ਤੇ ਕਿ ਭਾਬੀ ਨੇ ਮੈਨੂੰ ਜਦੋਂ ਇੱਕਦਮ ਪੁੱਛਿਆ ਤੂੰ 4-5 ਦਿਨ ਰਹੇਂਗੀ, ਬੈਗ ਭਰ ਲਈ, ਫਿਰ ਮੈਨੂੰ ਐਂ ਲੱਗਾ ਕਿ ਜਿਵੇਂ ਭਾਬੀ ਮੇਰੇ ਤੇ ਖੁਸ਼ ਨਹੀਂ ਹੁੰਦੀ ਗੀ।
ਨਹੀਂ ਨਹੀਂ, ਉਹਦਾ ਤਾਂ ਨਾ ਸੁਭਾਅ ਹੀ ਇਹੋ ਜਿਹਾ, ਤੂੰ ਇਹੋ ਜਿਹੀ ਮਨ 'ਚ ਗੱਲ ਲਿਆਈ ਨਾ, ਬਥੇਰੀ ਖੁਸ਼ ਆ, ਬੇਫਿਕਰ ਹੋ ਜਾ ਤੂੰ।
ਹਾਂਜੀ ਵੀਰੇ।
ਚੱਲ ਮੈਂ ਦੇਖਦਾ, ਉਹ ਚਾਹ ਬਣਾਈ ਜਾਂਦੀ ਹੈ, ਫਿਰ ਸਮਾਨ ਜਿਹਾ ਪਵਾ ਲਿਆ ਮੈਂ ਤੇਰੇ ਵਾਸਤੇ ਲਿਆ ਸੀ ਖਾਣ ਨੂੰ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਚੰਗਾ, ਠੀਕ ਹੈ।
ਠੀਕ।
ਮੀਤ ਵੀ ਆ ਹੁੰਦੀ ਆ, ਤੁਰੀ ਇਹਨੂੰ ਪੁੱਛਦੀ ਨੀ ਕਿਵੇਂ ਆ ਮੀਤ?
ਠੀਕ ਆ, ਮੈਂ ਤਾਂ ਵਧੀਆ, ਤੂੰ ਦੱਸ।
ਵਧੀਆ ਭੈਣੇ।
ਅੱਛਾ,
ਹੋਰ ਕੀ ਕਰਦੀ ਸੀ?
ਮੈਂ ਤਾਂ ਕੀ ਕਰਨਾ, ਮੈਂ ਤਾਂ ਬਾੜੇ 'ਚ ਜਾਂਦੀ ਸੀਗੀ। ਸਾਰਾ ਦਿਨ ਮੇਰੇ ਤਾਂ ਆਹੀ ਨਾ ਕੰਮ ਧੰਦੇ ਨਹੀਂ ਨਿਬੜਦੇ ਹੈਗੇ।
ਤੂੰ ਤਾਂ ਬਿੰਦਰ ਨਹੀਂ ਪਾਈ ਕੇ ਦੇਖਦੀ। ਇਹ ਸੱਚ ਮੈਂ ਤੈਨੂੰ ਕਹਿੰਦੀ ਸੀ, ਉਹ ਕੁੜੀ ਜੀ ਤੁਹਾਡੀ ਫੇਰ ਆ ਗਈ, ਝੋਲਾ ਚੱਕੀ ਆਉਂਦੀ ਸੀ।
ਨੀ ਭੈਣ ਪੁੱਛ ਨਾ, ਉਹ ਤਾਂ ਨਾ ਸੱਚੀ ਤੀਜੇ ਕੁ ਦਿਨ ਆ ਜਾਂਦੀ ਹੈਗੀ ਕੁੜੀ, ਉਹਨੂੰ ਦੀਂਦਾ ਨੀ ਹੈਗਾ ਹਨਾ। ਹੁਣ ਕਿਹੜਾ ਇਹਦੀ ਮਾਂ ਬੈਠੀ ਹੈ ਇੱਥੇ ਵੀ ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ, ਮੇਰਾ ਦਿਮਾਗ ਚੱਕ ਦਿੰਦੀ ਆ ਸਾਰਾ ਦਿਨ ਬੋਲ ਬੋਲ ਕੇ।
ਤੇ ਉਹ ਟਾਈਮ ਨਾਲ ਹੀ ਆ ਗਿਆ, ਐਡਾ ਝੋਲਾ ਭਰੀ ਆਉਂਦੀ ਸੀ, ਕੀ ਕੁਛ ਖਾਣ ਪੀਣ ਨੂੰ ਲਿਆਈ ਆ?
ਕਿੱਥੋਂ ਖਾਣ ਪੀਣ ਨੂੰ ਤਾਂ ਕੀ ਲਿਆਉਣਾ, ਉਸੇ ਦੇ ਕੱਪੜੇ ਆ ਵਿੱਚ। ਰਹਿਣ ਆਈ ਆ, ਕਹਿੰਦੀ ਰਹੂੰਗੀ 4-5 ਦਿਨ।
ਨਹੀਂ ਬਾਖਰੂ ਬਾਹਾਂ ਆਕੜੀਆਂ 4-5 ਦਿਨ ਨੂੰ, ਤੀਜੇ ਦਿਨੋਂ ਚੱਕ ਕੇ ਬੂਥੜ ਤੁਰ ਪੈਂਦੀ ਹੈਗੀ।
ਉਹੀ ਤਾਂ ਗੱਲ ਆ, ਪੁੱਛ ਨਾ ਭੈਣੇ, ਇਹਨੇ ਤਾਂ ਨਾ ਮੈਨੂੰ ਤਪਾ ਲਿਆ ਕੁੜੀ ਜੀ ਨੇ। ਤੇ ਮੈਨੂੰ ਤਾਂ ਐ ਨੀ ਸਮਝ ਆਉਂਦੀ ਹੈਗੀ, ਆਹ ਬੰਟੂ ਲਿਆਇਆ ਬਣਾ ਹੀ ਵੱਡਾ ਝੋਲਾ ਭਰ ਕੇ ਖਾਣ ਪੀਣ ਨੂੰ।
ਅੱਗੇ ਮੈਂ ਦੇਖੀ ਆਂਦੀ ਸੀਗੀ, ਮੋਟਰਸਾਈਕਲ ਤੇ ਲੰਘਿਆ ਸੀ ਸਾਡੇ ਬਾਹਰ ਮੂਹਰ ਦੀ, ਮੈਂ ਇਸ ਨੂੰ ਪਾਣੀ ਪਿਆਈ ਜਾਂਦੀ ਸੀ।
ਅੱਛਾ। ਹਾਂ,
ਨੀ ਮੈਂ ਕਿਹਾ ਬਾਖਰੂ, ਹੁਣ ਤਾਂ ਮਸਾ ਭੈਣ ਆਉਂਦੀ ਹੈਗੀ, ਭੈਣ ਦੱਸ ਨਪੁੱਤੇ ਦੀ ਸਾਲ 6 ਮਹੀਨਿਆਂ ਤੋਂ ਆਉਂਦੀਆਂ ਹੁੰਦੀਆਂ ਨੇ, ਇਹ ਤਾਂ ਚੱਕਦੀ ਹੈ ਝੋਲਾ, ਤੀਜੇ ਦਿਨੋਂ ਤੁਰ ਪੈਂਦੀ ਹੈਗੀ।
ਮੈਂ ਕਹਿੰਦੀ ਇਹ ਤਾਂ 15 ਦਿਨ ਨੀ ਪੈਣ ਦਿੰਦੀ ਹੈਗੀ।
ਹਾਂ, ਨੇੜੇ ਜੇ ਤੁਸੀਂ ਊਂ ਵਿਆਹ ਛੱਡੀ ਹੈਗੀ।
ਹੋਰ ਉਹੀ ਤਾਂ ਗੱਲ ਆ, ਨੇੜੇ ਵਾਲਾ ਨਾ, ਰਾਮਪੁਰੇ ਤੇ ਬਠਿੰਡੇ ਦੇ ਵਿੱਚ ਕਿੰਨਾ ਕੁ ਫਰਕ ਆ।
ਕਿੰਨਾ ਕੁ ਫਰਕ ਹੈਗਾ।
ਉਹੀ ਤਾਂ ਗੱਲ ਆ।
ਇੱਕ ਔਤਰੇ ਦੇ ਰਹਿੰਦੇ ਖੁੰਦੇ ਆਹ ਉਹਨੇ ਸਰਕਾਰ ਨੇ ਆਧਾਰ ਕਾਰਡ ਚਲਾ ਛੱਡਿਆ, ਜੇ ਨਾ ਵੀ ਕਰਾਇਆ ਹੋਊਗਾ ਆਧਾਰ ਕਾਰਡ ਚੱਕ ਕੇ ਮੂੰਹ ਤੁਰ ਪੈਂਦੀਆਂ ਨੇ।
ਚੱਕਦੀ ਆਧਾਰ ਕਾਰਡ ਤੇ ਆ ਜਾਂਦੀ ਹੈ, ਫਿਰ ਇਹ ਨੀ ਦੇਖਦੀ ਹੈਗੀ ਕੋਈ ਚੱਜ ਦਾ ਕੱਪੜਾ ਲੀੜਾ ਪਾ ਕੇ ਆ ਜੇ। ਲੈ ਕੇ ਸੂਤੀ ਜੀ ਚੁੰਨੀ ਆ ਗਈ ਵੀ ਤੂੰ ਪੇਕੇ ਆਉਣੀ, ਮਾੜੀ ਜਿਹੀ ਟੌਰ ਕੱਢ ਕੇ ਆ। ਉਵੇਂ ਤੁਰੇ।
ਹਾਂ, ਹੁਣ ਤਾਂ ਉਹੀ ਗੱਲ, ਗਾਹਾਂ ਭੈਣ ਭਰਾਵਾਂ ਦੀ ਸੁੱਖ ਮਨਾਓ, ਉਹ ਤਾਂ ਖਾਧੀ ਪੀਤੀ ਉਮਰ ਸੀਗੀ, ਚੱਲ ਬਾਗੀ।
ਚਲੋ ਉਹ ਤਾਂ ਵਿਚਾਰੀ ਜਿਹੜੇ ਜਾਣੀ ਸੀ ਉਹ ਤਾਂ ਬਾਗੀ, ਉਹਨੂੰ ਤਾਂ ਹੁਣ ਆਇਆ ਦੇਖ ਹਨਾ, ਬਿਰ ਬਿਰ ਕਰੀ ਜਾਵਾਂਗੇ, ਭੁੱਲਣੀ ਤਾਂ ਆਖਰ ਨੂੰ ਪਊਗੀ।
ਹਾਂ। ਹੂੰ।
ਗੱਲ ਤਾਂ ਇਹ ਹੈਗੀ ਵੀ ਹੁਣ ਰਹਿਣ ਆਈ ਹੈ, ਮਿਲਣ ਕਿੱਥੋਂ ਆਈ ਹੈ, ਰੱਖੜੀ ਬੰਨਣ ਆਈ ਹੈ।
ਨਾ ਹੁਣ ਮਿਲਣ ਆਈ ਐ?
ਲੋਕਾਂ ਦੀਆਂ ਕੁੜੀਆਂ ਤਾਂ ਰੱਖੜੀ ਬੰਨ ਕੇ ਮੁੜ ਜਾਂਦੀਆਂ ਤੇ ਸਾਡੀ ਕੁੜੀ ਇਹੋ ਜਿਹੀ ਜਿਹੜੀ ਰੱਖੜੀ ਬੰਨਣ ਆਈ ਰਹੂਗੀ ਹਜੇ।
ਲੈ ਪੁੱਛਣ ਵਾਲਾ ਹੋਵੇ, ਹਜੇ ਰੱਖੜੀ ਚ ਤਾਂ ਪਏ ਹੈਗੇ 15 ਦਿਨ ਤੇ ਇਹਨੇ ਪਹਿਲਾਂ ਹੀ ਮੂੰਹ ਚੱਕ ਕੇ ਤੁਰ ਪਈ ਹੈ।
ਹਾਂ,
ਰੱਖੜੀ ਵਾਲੇ ਦਿਨ ਆਉਂਦੀ, ਚੱਲ ਇੱਕ ਰਾਤ ਭਾਈ ਕੱਟ ਕੇ ਮੁੜ ਜਾਂਦੀ, ਤੇ ਹੁਣ ਇੰਨੇ ਦਿਨ ਇੱਥੇ ਬੈਠੀ ਰਹੂਗੀ।
ਇੱਥੇ ਬੈਠੀ ਰਹੂ, ਇਹ ਤਾਂ ਹੀ ਕਰਦੀ ਹੁੰਦੀ ਹੈਗੀ। ਹੋਰ ਬਸ ਪੁੱਛ ਨਾ, ਦੇਖੀ ਲੈ ਬਲਾਈ ਧੁੱਪ ਕੱਢ ਲਈ ਰੱਬ ਨੇ, ਇੰਨੀ ਜ਼ਿਆਦਾ ਗਰਮੀ ਹੈ। ਮੈਂ ਸੱਚ ਤੈਨੂੰ ਇੱਕ ਗੱਲ ਹੋਰ ਦੱਸਾਂ ਨੀ ਭੈਣੇ, ਉਰੇ ਨੂੰ ਹੋ ਜਾ ਮਾੜੀ ਜੀ।
ਹਾਂ।
ਤੇ ਬੰਟੂ ਮੈਨੂੰ ਕਹਿੰਦਾ ਕਿ ਦਾਲ ਸਬਜ਼ੀ ਮੈਂ ਤੜਕੇ ਦੀ ਬਣਾ ਲਈ, ਹੁਣ ਸਾਰਾ ਕੰਮ ਕਰਕੇ ਹੁਣ ਪੈਂਦੀ ਸੀ ਬਿੰਦ, ਬਾਹਰ ਨੂੰ ਆਈ ਤੇ ਮੈਂ ਹੀ ਸੀ ਕਿਸੇ ਕੋਲ ਢਿੱਡ ਫਰੋਲਿਆ, ਮੈਂ ਚੱਲ ਤੂੰ ਟੱਕਰ ਗਈ ਵਧੀਆ ਹੋ ਗਿਆ।
ਹਾਂ। ਹਾਂ।
ਤੇ ਦਾਲ ਸਬਜ਼ੀ ਬਣੀ ਪਈ ਸੀਗੀ ਤੇ ਕਹਿੰਦਾ ਕਿ ਹੁਣ ਹੱਥ ਨੇ ਪਨੀਰ ਬਣਾ ਲਈ ਤੇ ਹੁਣ ਖਾਣ ਨੂੰ ਸਮੋਸੇ ਲਿਆਇਆ। ਤੂੰ ਇਹ ਦੱਸ, ਹਜੇ ਰੋਟੀ ਟੁੱਕ ਦਾ ਟਾਈਮ ਆ 11 ਵਜੇ ਹੈ, ਤੇ ਹੁਣ ਮੈਂ ਕਿਹੜੇ ਹੁਣ ਸਮੋਸੇ ਖਵਾ ਦਾਂ ਚਾਹ ਨਾਲ?
ਲੈ ਬੰਟੂ ਵੀ ਨਾ ਕਾਮਲੀਆਂ ਗੱਲਾਂ ਕਰਦਾ ਗਾ ਵੀ ਜਿਹੋ ਜੀ ਚੁੱਲ੍ਹੇ ਪੱਕਦੀ ਹੈਗੀ ਐ ਕਿ ਚਾਰ ਚੂਰਨਾ ਪਕਾ ਕੇ ਪਰੇ ਮੱਥਾ ਡਾਂਵਦੀ ਭਾਲਦੀ ਆ ਮਟਰ ਪਨੀਰ।
ਉਹੀ ਤਾਂ ਗੱਲ ਆ।
ਉਹ ਵੀ ਐਵੇਂ ਖਰਚਾ ਕਰ ਤੇ ਫਿਰ ਕੱਦੂ ਕੀ ਮਾੜੀ ਆਗਾ।
ਮਟਰ ਪਨੀਰ ਕਿੱਥੋਂ ਸਬਜ਼ੀ ਬਣੀ ਪਈ ਆ ਕੱਦੂ ਦੀ, ਬਲਾਈ ਸਵਾਦ ਬਣੀ ਆ। ਹਾਂ, ਗਰਮੀ ਚ ਤਾਂ ਇੰਨਾ ਚੰਗਾ ਠੰਡਾ ਆਊ ਕੱਦੂ। ਤੇ ਆ ਕੇ ਸਮੋਸੇ ਖਵਾ ਦੀ, ਮੈਂ ਕਿਹਾ ਚੱਲ ਕੋਈ ਨੀ ਭਾਈ ਖਵਾ ਦਿੰਨੀ ਆ, ਫਿਰ ਰੋਟੀ ਕਿਹੜੇ ਢਿੱਡ ਚ ਪਾਊਗੀ, ਮੈਨੂੰ ਤਾਂ ਨੀ ਪਤਾ ਲੱਗਦਾ ਹੈਗਾ। ਊਂ ਦੇਖੀ ਇੰਨਾ ਖਾਂਦੀ ਆ, ਇੰਨਾ ਖਾਂਦੀ ਆ, ਰੱਜਦੀ ਨੀ, ਬੱਬਰ ਨੀ ਭਰਦਾ, ਊਂ ਪਤਲੀ ਜੀ ਆ।
ਨੀ ਭੈਣੇ ਇਹੋ ਜਿਹੀਆਂ ਤਾਂ ਐ ਨੀ, ਇੱਥੋਂ ਦੀਆਂ ਤਾਂ ਕੁੜੀਆਂ ਭੈਣੇ ਇਹੋ ਜਿਹੀਆਂ ਨੀ ਗੀਆਂ। ਆ ਤੀਜੇ ਦਿਨ ਹਜੇ ਆਹ ਸਾਡੀਆਂ ਜੁੰਡਲਾਂ ਜੀਆਂ ਆਉਣ ਨੂੰ ਤਿਆਰ ਹੋਈਆਂ ਬੈਠੀਆਂ ਨੇਗੀਆਂ, ਅਸੀਂ ਆਉਂਦੇ ਆ ਇੱਕ ਅਸੀਂ ਆਉਂਦੇ ਆ।
ਹੂੰ।
ਮੈਂ ਤਾਂ ਕਹੇ ਤਾਂ ਮੈਂ ਭਾਈ ਰੱਖੜੀ ਵਾਲੇ ਦਿਨ ਆਇਓ, ਬੰਨ ਕੇ ਰੱਖੜੀ ਘੰਟੇ ਚ ਮੁੜ ਜਾਓ। ਮੈਂ ਇਹੋ ਜਿਹੀ ਗਰਮੀ ਚ ਤਾਂ ਰੋਟੀਆਂ ਨੀ ਮੈਥੋਂ ਪੱਕਦੀਆਂ।
ਵਧੀਆ ਤੇਰੀਆਂ ਨਣਦਾਂ ਤਾਂ, ਹਾਂ ਵਧੀਆ ਤੇਰੀਆਂ ਨਣਦਾਂ ਤਾਂ। ਚੱਲ ਕੋਈ ਨੀ, ਬਲਾਈ ਟਾਈਮ ਹੋ ਗਿਆ, ਮੈਂ ਵੀ ਮਾੜਾ ਬਾੜੇ ਚ ਪਸ਼ੂ ਜੇ ਦੇਖਿਆ ਵਾ ਹੈ।
ਚੱਲ ਦੇਖ ਲੈ, ਮੈਂ ਵੀ ਪਸ਼ੂ ਨੂੰ ਪਾਣੀ ਪਿਆ ਕੇ ਆਈ ਸੀ, ਮੈਂ ਵੀ ਘਰੇ ਜਾਨੀ ਆ, ਮੈਂ ਵੀ ਵਾੜੇ ਚੋਂ ਹੀ ਆਈ ਸੀ।
ਚੱਲ ਚੰਗਾ ਭੈਣੇ।
ਚੰਗਾ ਭੈਣੇ। ਲੈ ਸਾਰਾ ਦਿਨ ਫਿਰਦੀ ਰਹੂਗੀ, ਕੁੜੀਆਂ ਵੀ ਇੱਥੋਂ ਦੀਆਂ ਇਹੋ ਜਿਹੀਆਂ।
ਲੈ ਸੋਨਾ ਆਈ ਜਾਂਦੀ।
ਲੈ ਭੈਣ ਆਈ ਬੈਠੀ ਆ। ਹੋਰ ਭੈਣੇ ਕਿਵੇਂ ਆ?
ਠੀਕ ਆ ਵਧੀਆ, ਤੂੰ ਦੱਸ।
ਠੀਕ ਆ। ਹੋਰ ਕਦੋਂ ਆਈ ਸੀ?
ਮੈਂ ਕੱਲ ਆਈ ਸੀਗੀ।
ਅੱਛਾ, ਰਹੇਂਗੀ ਭੈਣੇ ਹਜੇ?
ਨਾ, ਮੈਂ ਤਾਂ ਜਾਊਂਗੀ ਰੱਖੜੀ ਬੰਨ ਕੇ।
ਅੱਛਾ।
ਹਾਂ, ਤੇ ਤੂੰ ਰਹੇਂਗੀ?
ਹਾਂ, ਮੈਂ 4-5 ਦਿਨ ਲਾਉਂਗੀ। ਵੀਰਾ ਤਾਂ ਮੈਨੂੰ ਕਹਿੰਦਾ 10-15 ਦਿਨ ਰਹਿ।
ਅੱਛਾ।
10-15 ਦਿਨ ਭੈਣੇ ਕਿੱਥੇ ਰਿਹਾ ਜਾਂਦਾ, ਆਪਦੇ ਘਰੇ ਹੀ ਨਹੀਂ ਸਰਦਾ ਗਾ।
ਅੱਛਾ।
ਪਰ ਮੈਂ ਇਹ ਗੱਲ ਵੀਰੇ ਨੂੰ ਤਾਂ ਕਹੀ ਨਹੀਂ। ਮੈਂ ਕਿਹਾ ਵੀਰੇ ਨੇ ਮੈਨੂੰ ਇੰਨੇ ਮਾਣ ਨਾਲ ਕਿਹਾ, ਜੇ ਮੈਂ ਕਹਿ ਦੂੰਗੀ ਕਿ ਵੀਰੇ ਮੈਥੋਂ ਰਹੀਦਾ ਨਹੀਂ, ਕਿ ਵੀਰੇ ਦਾ ਮਨ ਦੁਖੀ ਹੋਊਗਾ ਕਿ ਮੈਂ ਤਾਂ ਲੈ ਇੰਨੇ ਚਾਵਾਂ ਨਾਲ ਕਿਹਾ ਸੀਗਾ ਤੇ ਇਹਨੇ ਮੈਨੂੰ ਜਵਾਬ ਦੇਤਾ।
ਹਾਂ ਹਾਂ।
ਮੈਂ ਵੀਰੇ ਮੂਹਰੇ ਤਾਂ ਬੋਲੀ ਨਹੀਂ, ਮੈਂ 4-5 ਕੁ ਦਿਨ ਲਾਉਂਗੀ।
ਅੱਛਾ, ਤੇ ਤੇਰੀ ਭਾਬੀ ਦਾ ਸੁਭਾਅ ਕਿਵੇਂ ਹੈ?
ਹੂੰ।
ਭਾਬੀ ਬਸ ਮੈਨੂੰ ਤਾਂ ਵਧੀਆ ਜਿਹਾ ਨਹੀਂ ਲੱਗਿਆ।
ਅੱਛਾ।
ਜਦੋਂ ਭੈਣੇ ਮੈਂ ਆਈ ਨਾ ਤੇ ਮੈਨੂੰ ਦੇਖ ਕੇ ਭਾਬੀ ਖੁਸ਼ ਨਹੀਂ ਹੋਈਗੀ।
ਅੱਛਾ, ਨਾ ਭੈਣੇ, ਮੇਰੀ ਭਾਬੀ ਤਾਂ ਬਾਹਲੀ ਖੁਸ਼ ਹੋਈ ਮੈਨੂੰ ਦੇਖ ਕੇ।
ਅੱਛਾ ਭੈਣੇ।
ਹਾਂ।
ਨਾ ਮੇਰੇ ਤਾਂ ਮਾਂ ਹੀ ਸੀਗੀ ਭੈਣੇ, ਪੁੱਛ ਨਾ, ਮਾਂ ਤੋਂ ਬਾਅਦ ਤਾਂ ਮੇਰਾ ਬਾਹਲਾ ਬੁਰਾ ਹਾਲ ਹੈਗਾ ਕਿ ਬਗਾਨੀਆਂ ਧੀਆਂ ਦਾ ਕੀ ਆ।
ਅੱਛਾ।
ਮੈਂ ਤਾਂ ਭਰਾ ਦੇ ਮੂੰਹ ਨੂੰ ਆ ਜਾਂਦੀ ਆ ਕਿ ਭਰਾ ਮੇਰਾ ਕਰਦਾਗਾ, ਚੱਲ ਖੂਨ ਦੇ ਰਿਸ਼ਤੇ ਆ ਸਾਡੇ ਭੈਣ ਭਰਾਵਾਂ ਦੇ, ਇੱਕ ਦੂਜੇ ਨੂੰ ਮਿਲਣ ਆ ਜਾਂਦੇ ਆ, ਪਰ ਬਗਾਨੀਆਂ ਧੀਆਂ ਨੇ ਤਾਂ ਮੱਥੇ ਵੱਟ ਹੀ ਪਾਉਣਾ ਜਦੋਂ ਆ ਜਾਵੇ।
ਹਾਂ ਹਾਂ। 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 ਅੱਛਾ। ਹਾਂ।
ਹੈਂ, ਕੋਈ ਨੀ ਮਾਵਾਂ ਦੀ ਥਾਂ ਲੈ ਸਕਦਾ, ਇਹ ਤਾਂ ਲੋਕਾਂ ਦੇ ਕਹਿਣ ਦੀਆਂ ਗੱਲਾਂ ਗੀਆਂ।
ਹੋਰ ਤੂੰ ਮੈਨੂੰ ਐਂ ਦੱਸ, ਚਾਹ ਪਾਣੀ ਪੀਏਂਗੀ?
ਨਹੀਂ ਭੈਣੇ, ਮੈਂ ਚਾਹ ਪਾਣੀ ਤਾਂ ਪੀ ਕੇ ਆਈ ਆ, ਮੈਂ ਕਿਹਾ ਚੱਲ ਮੈਂ ਤਾਈ ਕੇ ਜਾ ਆਵਾਂ।
ਅੱਛਾ।
ਹਾਂ, ਮੈਂ ਤਾਂ ਹੀ ਆ ਗਈ ਸੀ ਇੱਧਰ। ਹੋਰ ਤਾਈ ਹਰੇ ਹੈ ਨੀ ਗੇ?
ਨਾ, ਉਹ ਗਏ ਵੇ ਆ।
ਅੱਛਾ।
ਹਾਂ, ਉਹ ਵੀ ਗਏ ਵੇ, ਬਾਹਰ ਗਏ ਵੇ ਹੈਗੇ।
ਤੇ ਹੋਰ ਸਾਰੇ ਠੀਕ ਠਾਕ ਆ ਤੇਰੇ ਸਹੁਰੇ?
ਹਾਂ, ਠੀਕ ਆ, ਵਧੀਆ, ਤੂੰ ਦੱਸ।
ਬਸ ਠੀਕ ਆ ਭੈਣੇ।
ਅੱਛਾ।
ਹੋਰ ਬਸ ਮੇਰਾ ਮਨ ਜਿਹਾ ਖਰਾਬ ਹੋਇਆ ਜਦੋਂ ਮੈਨੂੰ ਭਾਬੀ ਨੇ ਪੁੱਛਿਆ।
ਨਹੀਂ ਭੈਣੇ, ਮੈਂ ਵੀ ਇੱਕ ਦਿਨ ਦੇਖੀ ਸੀਗੀ, ਉਹ ਬਾਹਲੀਆਂ ਤਿਉੜੀਆਂ ਜਿਹੀਆਂ ਰੱਖਦੇ ਤੇਰੀ ਭਾਬੀ ਦਾ ਮੱਥੇ 'ਚ।
ਅੱਛਾ। ਹੋਰ ਮੈਂ ਵੀ ਹੁਣ ਜਦੋਂ ਆਈ, ਮੈਨੂੰ ਕਹਿੰਦੀ ਆਹ ਤੂੰ ਬੈਗ ਭਰ ਲਈ ਕੱਪੜਿਆਂ ਦਾ, ਤੂੰ ਰਹੇਂਗੀ?
ਅੱਛਾ।
ਮੈਂ ਕਿਹਾ ਹਾਂ ਭਾਬੀ, 4-5 ਦਿਨ ਲਾਉਂਗੀ। ਤੇ ਮਤਲਬ ਗੁੱਸੇ ਜਿਹੇ ਚ ਹੋ ਗਏ, ਨਾਰਾਜ਼ ਜਿਹੇ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦੇ ਦਾ।
ਹਾਂ ਹਾਂ ਹਾਂ।
ਪਰ ਮੈਨੂੰ ਨਾ ਆਪ ਨੂੰ ਮਹਿਸੂਸ ਜਿਹਾ ਹੋਇਆ, ਪਰ ਮੈਂ ਕਿਹਾ ਹੁਣ ਮੈਂ ਕਿਹਾ ਕਿ ਜੇ ਮੈਂ ਵੀਰੇ ਨੂੰ ਕਹੂੰਗੀ ਫਿਰ ਕਹਿਣਗੇ ਸਾਡੇ 'ਚ ਫਰਕ ਪਵਾਉਂਦੀ ਆ।
ਹਾਂ।
ਫਿਰ ਮੈਂ ਤਾਂ ਹੀ ਉਹ ਚੁੱਪ ਕਰ ਗਈ।
ਹਾਂ ਹਾਂ।
ਹੁਣ ਤਾਂ ਮੈਂ ਵੀਰੇ ਨੂੰ ਕਹਿਤਾ ਸੀ ਕਿ ਵੀਰੇ ਮੈਨੂੰ ਭਾਬੀ ਖੁਸ਼ ਨਹੀਂ ਲੱਗੀ ਮੇਰੇ ਆਈ ਤੇ।
ਅੱਛਾ।
ਤੇ ਫਿਰ ਮੈਂ ਤਾਂ ਹੀ ਬਾਹਲਾ ਕਿਹਾ ਨਹੀਂ ਕਿ ਚੱਲ।
ਨਹੀਂ ਭੈਣੇ, ਮੈਨੂੰ ਤਾਂ ਮੇਰੀ ਭਾਬੀ ਨੇ ਕਹਿਤਾ ਸੀ, ਕਹਿੰਦੀ ਤੂੰ ਰਹਿ ਕੇ ਜਾਈਂ। ਮੈਂ ਕਿਹਾ ਭਾਬੀ ਮੇਰੇ ਘਰੇ ਨਹੀਂ ਸਰਦਾ, ਨਹੀਂ ਤਾਂ ਮੈਂ ਰਹਿ ਕੇ ਜਾਂਦੀ ਜ਼ਰੂਰ।
ਹਾਂ, ਚੱਲ ਐਂ ਟਾਈਮ ਪਾਸ ਹੋ ਜੂ ਭੈਣ ਭਰਾਵਾਂ ਨਾਲ।
ਹਾਂ।
ਮੈਂ ਤਾਂ ਉਹਦੇ ਭਰਾ ਦੇ ਮੂੰਹ ਨੂੰ ਆ ਜਾਂਦੀ ਆ ਵੀ ਮੈਨੂੰ ਆਪਦੀ ਭਾਬੀ ਦਾ ਤਾਂ ਪਤਾ ਹੀ ਹੈਗਾ ਬਸ।
ਹੂੰ। ਹਾਂ। ਠੀਕ।
ਬਸ ਉਹ ਵੀ ਮੈਂ ਫੋਨ ਕਰਕੇ ਪੁੱਛਿਆ ਪਹਿਲਾਂ, ਵੀਰਾ ਕਹਿੰਦਾ ਆ ਜਾ ਤੂੰ, ਤੇਰਾ ਆਪਦਾ ਘਰ ਆ। ਮੈਂ ਤਾਂ ਤਾਂ ਆ ਗਈ, ਨਹੀਂ ਮੈਂ ਆਉਣਾ ਨਹੀਂ ਸੀ। ਇੱਕ ਹੋਰ ਭੈਣੇ, ਜਦੋਂ ਦੀ ਭੈਣੇ ਮੇਰੀ ਮਾਂ ਮਰੀ ਹੈਗੀ, ਮੈਂ ਆ ਜਾਂਦੀ ਸੀ, ਹੱਥ ਨੂੰ ਮੁੜ ਜਾਂਦੀ ਸੀ, ਜਿਗਰਾ ਹੀ ਨਹੀਂ ਸੀ ਪੈਂਦਾ।
ਹਾਂ, ਮਾਵਾਂ ਨਾਲ ਹੀ ਪੇਕੇ ਹੁੰਦੇ ਆ ਭੈਣੇ। ਹਾਂ, ਮਾਵਾਂ ਤੋਂ ਬਿਨਾਂ ਤਾਂ ਕੋਈ। ਹਾਂ। ਹਾਂ। ਹਾਂ।
ਐਤਕੀ ਮੈਂ ਕਿਹਾ ਚੱਲ ਰੱਖੜੀਆਂ ਨਾਲੇ ਮੈਂ ਰੱਖੜੀ ਬੰਨ੍ਹ ਆਊਂ ਵੀਰੇ ਦੇ, ਨਾਲੇ 4 ਕੁ ਦਿਨ ਲਾ ਆਉਂਗੀ ਕਿ ਜਿਗਰਾ ਜਿਹਾ ਕਰਕੇ।
ਹਾਂ।
ਪਰ ਜੀ ਤਾਂ ਲੱਗਦਾ ਨੀ, ਘਰ ਵੱਡੂ ਖਾਣ ਵੱਡੂ ਖਾਣ ਨੂੰ ਕਰਦਾ, ਕਿ ਵੀਰਾ ਕੰਮ ਤੇ ਵਗ ਜਾਂਦਾ ਸਾਰਾ ਦਿਨ, ਮੇਰੇ ਕੋਲੇ ਥੋੜਾ ਬੈਠਾ ਰਹੂ।
ਹਮ,
ਉਹ ਊਂ ਕੰਮ ਧੰਦਿਆਂ 'ਚ ਜਾਣ ਕੇ ਟਾਈਮ ਲੰਘਾ ਦਿੰਦੇ ਆ ਕਿ ਕੋਲੇ ਨਾ ਬੈਠਣਾ ਪੈ ਜੇ ਕੁੜੀ ਦੇ।
ਹਾਂ ਹਾਂ। ਨਹੀਂ ਭੈਣੇ, ਮੇਰੀ ਭਰਜਾਈ ਤਾਂ ਮੇਰੇ ਕੋਲੇ ਬੈਠੀ ਰਹਿੰਦੀ ਹੈਗੀ ਤੇ ਉਹ ਵੀ ਹੁਣ ਗਈ ਵੀ ਹੈਗੀ ਅੱਜ ਆਪਦੇ ਪੇਕੇ।
ਹਾਂ।
ਮੈਂ ਕਿਹਾ ਚੱਲ ਭਾਬੀ ਤੂੰ ਰੱਖੜੀ ਬੰਨਿਆ, ਮੈਂ ਹਜੇ ਇੱਥੇ ਹੀ ਹੈਗੀ, ਜਦੋਂ ਆ ਗਈ ਮੈਂ ਉਦੋਂ ਜਾਊਂਗੀ।
ਹਾਂ। ਹੋਰ ਚੱਲ ਭੈਣੇ, ਜਦੋਂ ਤਾਈ ਆ ਗਈ ਮੈਂ ਉਦੋਂ ਆਉਂਗੀ, ਹੁਣ ਮੈਂ ਜਾਂਦੀ ਸੀਗੀ।
ਹਾਂ। ਚੱਲ ਠੀਕ ਹੈ। ਠੀਕ। ਦੇਖੀ, ਮਾਵਾਂ ਨਾਲ ਹੀ ਪੇਕੇ ਹੁੰਦੇ ਹੈਗੇ, ਵਿਚਾਰੀ ਬੇਰ ਬੇਰ ਕਰਦੀ ਫਿਰਦੀ ਹੈਗੀ। ਰੱਬਾ ਕਿਤੇ ਮੇਰੀ ਮਾਂ ਨਾ ਖੋਹ ਆਏ, ਫਿਰ ਮੇਰੀ ਭਰਜਾਈ ਵੀ ਮੇਰੇ ਨਾਲ ਆਈ ਕਰਿਆ ਕਰੂਗੀ।